ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਪੰਜ ਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਕੋ ਨਾ ਜਰਸੀਆਂ ਆ ਗਈਆਂ ਚੰਗੀਆਂ, ਹਿਸਾਬ ਨਾਲ ਜਰਸੀਆਂ ਦੀ ਫੈਕਟਰੀ ਲਾਈ ਅੱਜ। ਵੇਖੋ, ਕਰੋ ਚੈੱਕ ਕਮਾਲ ਦੀਆਂ ਜਰਸੀਆਂ। ਤੇ ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪਸ਼ੂ ਤੁਹਾਨੂੰ ਇਦਾਂ ਦੇ ਜਾਇਜ਼ ਜਾਇਜ਼ ਤੇ ਟੌਪ ਦੇ ਤੁਹਾਨੂੰ ਵਿਖਾਉਂਦੇ ਰਵਾਂਗੇ। ਵਿੱਚ ਸੂਈ ਸਵਾਈਆਂ, ਵਿੱਚ ਹੀ ਗੱਭਣਾ ਆ। ਤੇ ਕਰਦੇ ਵੀਰ ਨਾਲ ਗੱਲਬਾਤ, ਹੈ ਪਿਓਰ ਜਰਸੀਆਂ ਜੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ, ਤੁਸੀਂ ਦੱਸੋ?
ਹਾਂ, ਤੇ ਫਿਰ ਕਿ ਉਦਣ ਵਾਲੀ ਵੀਡੀਓ ਦਾ ਕੀ ਰਿਜ਼ਲਟ ਮਿਲਿਆ ਫਿਰ?
ਉਹ ਵੇਖ ਗਈਆਂ, ਉਸੇ ਵੇਲੇ ਵੇਖ ਗਈਆਂ ਸੀ।
ਠੀਕ ਆ, ਚਲੋ ਵਧੀਆ,
ਉਹ ਤੋਂ ਅਗਲੇ ਦਿਨ ਹੀ ਫੋਨ ਆਏ ਵਾਵਾ ਤੇ ਉਸੇ ਵੇਲੇ ਚਲ ਗਈਆਂ।
ਚਲੋ ਵਧੀਆ ਹੋ ਗਿਆ। ਤੇ ਅੱਜ ਕਿੰਨੀਆਂ ਫਿਰ?
ਹਾਂ।
ਤੇ ਨਾਲੇ ਨਾਮ ਆਪਣਾ ਦੱਸੋ ਪਹਿਲਾਂ ਤੇ ਐਡਰੈਸ ਦੱਸੋ।
ਨਾਮ ਰਾਜੋਸ਼, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਦੱਸ ਦਿਓ।
ਸਤਾਨਵੇਂ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ।
ਠੀਕ ਹੈ ਜੀ, ਆਹ ਫਿਰ ਆਫਰਾਂ ਹੀ ਲਾ ਦਈਏ, ਮੁੱਲ ਜਾਇਜ਼ ਹੀ ਕਰਨੇ ਅੱਜ।
ਜਾਇਜ਼ ਮੁੱਲ ਜੀ।
ਠੀਕ ਆ, ਤੇ ਕਿਹੜੀ ਤੋਂ ਕਰੀਏ ਸਟਾਰਟ?
ਇੱਥੋਂ ਕਰ ਲਈਏ।
ਲਓ ਜੀ, ਕੀ ਕੀ ਡਿਟੇਲ ਜੀ ਦੀ, ਕਿੰਨੇ ਦਿਨ ਖੜਦੀ ਜੇ?
ਇਹ ਜੇ ਪੰਦਰਾਂ ਵੀਹ ਦਿਨ ਖੜਦੀ ਜੇ।
ਅੱਛਾ, ਪੰਦਰਾਂ ਵੀਹ ਦਿਨ ਖੜਦੀ ਆ। ਠੀਕ ਹੈ ਜੀ, ਲਓ ਜੀ, ਚੰਗੀ ਤਿਆਰ ਹੋ ਜਾਊਗੀ।
ਹਾਂਜੀ।
ਤੇ ਤੋਰੋ ਵੀਰ ਜੀ ਇਹਨੂੰ। ਇਹ ਦੰਦਾਂ 'ਚ ਕਿੱਦਾਂ ਜੇ ਇਹ?
ਇਹ ਦੋਂਦੀ ਜੀ।
ਦੋਂਦੀ। ਲਓ ਜੀ, ਦੋਂਦੀ ਵੱਛੀ ਆ ਗਈ ਜੇ, ਕਮਾਲ ਦੀ ਜਰਸੀ ਆ। ਚਲੋ ਘਰੇ ਬੱਝੀ ਵੀ ਸੋਹਣੀ ਲੱਗੂਗੀ ਇਹੋ ਜੀ। ਇਹਨਾਂ ਵੀ ਜਿਹੜਾ ਭਰਾ ਲੈ ਜਾਊਗਾ, ਦੁੱਧ ਦੋ ਚਾਰ ਸੂਏ ਚੰਗੀ ਤਰ੍ਹਾਂ ਚਵਾ ਜੂਗੀ। ਹਾਂਜੀ, ਲੈ ਆਓ, ਕੋਈ ਗੱਲ ਨਹੀਂ ਵੀਰ ਜੀ। ਇਹ ਫੇਸ ਫੂਸ ਦੀ ਕੁਆਲਿਟੀ ਬਹੁਤ ਆ, ਬਰੀਡ ਬਰੂਡ ਚੰਗੀ ਵੱਛੀ ਦੀ ਹੈ, ਕੱਦ ਕਾਠ ਵੀ ਠੀਕ ਆ। ਬਾਕੀ ਚਲੋ ਜਿਹੜੇ ਭਰਾ ਨੇ ਲੈਣੀ ਆ, ਆਪਣੀ ਜਾਂਚ ਪਰਖ ਕਰ ਲੈਣੀ ਆ। ਕਿ ਆਪਣੀ ਕੋਸ਼ਿਸ਼ ਤੇ ਕੋਸ਼ਿਸ਼ ਇਹੋ ਹੁੰਦੀ ਆ ਵੀ ਪਸ਼ੂ ਤੁਹਾਨੂੰ ਸਾਫ਼ ਸੁਥਰੇ ਤੇ ਹਾਂਜੀ ਜਾਇਜ਼ ਰੇਟ ਤੇ ਤੁਹਾਨੂੰ ਵਿਖਾਉਂਦੇ ਰਹੀਏ।
ਦੋਂਦੀ ਵੱਛੀ ਜੇ ਵੇਖੋ।
ਲਓ ਜੀ ਵੀਰ ਜੀ, ਦੋ ਪਿਓਰ ਦੋ ਦੰਦ ਜੇ। ਠੀਕ ਹੈ ਜੀ, ਨਾਲ ਦੀਆਂ ਕੰਨੀਆਂ ਬਾਕੀ ਖੜੀਆਂ ਜੇ ਉੱਦਾਂ ਹੀ ਅਜੇ। ਬਾਕੀ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ ਵੀਰ ਜੀ, ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ ਇਹ ਫਿਰ?
ਇਹ ਚਾਲੀ ਹਜ਼ਾਰ ਦੀ ਦੇ ਦਾਂਗੇ।
ਨਹੀਂ, ਸ਼ਾਮ ਛੱਡੀਏ, ਚਾਲੀ ਦੀ ਨਹੀਂ ਦੇਣੀ, ਸਾਂਭ ਛੱਡ ਕੇ ਦੇ ਦਈਏ। ਬਈ ਹੁਣ ਬਾਜ਼ਾਰ ਬਜ਼ੂਰ ਚਲੋ ਤੇਜ਼ ਆ, ਪਰ ਫਿਰ ਵੀ ਸਾਂਭ ਛੱਡ ਕੇ ਦਈਏ, ਨਾਲੇ ਨਵਾਂ ਸਾਲ ਆ, ਆਫਰਾਂ ਲਾਈਏ ਹੁਣ।
ਹਾਂ, ਹਜ਼ਾਰ ਛੱਡ ਦਾਂਗੇ।
ਨਹੀਂ ਯਾਰ, ਨਹੀਂ, ਇੱਕ ਵਾਰੀ ਛੱਡ, ਫਿਰ ਮੈਂ ਐਂਡ ਤੇ ਮੈਂ ਕਰ ਦੇਣਾ ਖੁੱਲਾ, ਖੁੱਲੀ ਜੀ ਕਰ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਨਹੀਂ, ਛੱਡ ਇੱਕ ਵਾਰੀ।
ਹਜ਼ਾਰ ਕਿਹਾ ਜੇ।
ਨਹੀਂ ਯਾਰ, ਨਹੀਂ, ਖੁੱਲੀ ਕਰ ਇੱਕ ਵਾਰੀ।
ਇਹ ਅਠੱਤੀ ਦੀ ਦੇ ਦਾਂਗੇ।
ਅਠੱਤੀ ਦੀ ਨਹੀਂ ਫਿਰ ਕਰਦਾ ਇੱਕ ਵਾਰੀ ਫਿਰ।
ਤੁਸੀਂ ਦੱਸ ਦਿਓ।
ਪੈਂਤੀ ਹਜ਼ਾਰ ਦੀ ਹਾਂ ਨਾ ਦੇ ਦਿਓ।
ਦੇ ਦਾਂਗੇ, ਕੋਈ ਨਹੀਂ।
ਠੀਕ ਹੈ ਜੀ, ਠੀਕ।
ਠੰਡੀ ਸੀਲ ਵੱਛੀ ਆ, ਜਿੱਦਾਂ ਮਰਜ਼ੀ ਜਿੱਧਰੋਂ ਮਰਜ਼ੀ ਬਹੋ ਵੇਖੋ।
ਲਓ ਜੀ ਜੀ, ਪੈਂਤੀ ਹਜ਼ਾਰ ਦੀ ਵੀਰ ਨੇ ਕਰਤੀ ਜੇ। ਹਾਂਜੀ, ਅੱਗੇ ਜਰਸੀ ਆ ਗਈ ਜੇ ਵੱਡੀ।
ਇਹ ਵੀ ਸੂਣ ਵਾਲੀ ਜੇ।
ਅੱਛਾ, ਕਿੰਨੇ ਦਿਨ ਖੜਦੀ ਜੇ?
ਇਹ ਸੋਮਵਾਰ ਨੂੰ ਇਹਦੇ ਦਿਨ ਪੂਰੇ, ਦੋ ਚਾਰ ਦਿਨ ਹੀ ਖੜਦੀ ਬਸ।
ਅੱਛਾ, ਦੋ ਚਾਰ ਦਿਨ ਲੈ ਜਾਂਦੀ।
ਹਾਂਜੀ।
ਤੇ ਕਿੰਨਾ ਦੁੱਧ ਚਵਾ ਜੂਗੀ?
ਇਹ ਜਿੰਨਾ ਕੋਲ ਲਈ ਉਹ ਕਹਿੰਦੇ ਅਠਾਰਾਂ ਉੱਨੀ ਕਿੱਲੋ ਚੋਂਦੇ ਰਹੇ ਆ, ਤੇ ਬਾਕੀ ਦੁੱਧ ਸਾਂਭ ਦਾ ਸੇਵਾ ਦਾ ਹੁੰਦਾ ਜੀ।
ਠੀਕ ਆ, ਦੁੱਧ ਪਾਏ ਦਾ ਪਾਏ ਦਾ ਹਾਂਜੀ, ਕਿਉਂਕਿ ਦੁੱਧ ਤੇ ਪਾਏ ਦਾ ਹੁੰਦਾ। ਤੋਰੋ ਵੀਰ ਜੀ ਇਹਨੂੰ ਵੀ।
ਲਓ ਜੀ ਵੀਰ ਜੀ, ਚੰਗੀ ਜਰਸੀ ਆ ਗਈ ਆ, ਥਣ ਹਵਾਨੇ ਦੀ ਚੰਗੀ ਆ ਬਈ, ਵੱਡੀ ਜਰਸੀ ਜੇ, ਛੋਟੀ ਨਾ ਕੋਈ ਭਰਾ ਲਾਵੇ ਜਾਂ ਭਰਾ ਕੋਈ ਵੀ ਇੱਥੇ ਆਣ ਕੇ ਵੇਖੇ, ਵੱਛੀ ਪਸੰਦ ਆਊਗੀ। ਥਣ ਲੇਵੇ ਦੀ ਚੰਗੀ ਆ, ਪੂਰੇ ਖੁੱਲੇ ਥਣ ਹਵਾਨੇ ਦੀ ਆ। ਹਾਂਜੀ, ਲੈ ਆਓ ਵੀਰ ਜੀ।
ਠੰਡੀ ਸੀਲ, ਭਾਵੇਂ ਜਿੱਥੇ ਮਰਜ਼ੀ ਬਹਿ ਜਾਓ।
ਲਓ ਜੀ ਵੀਰ ਜੀ, ਸੀਲੀਆਂ ਸੂਲੀਆਂ ਕਰੋ ਚੈੱਕ। ਥਣ ਥੁਣ ਬਹੁਤ ਕਮਾਲ ਦਾ ਲੱਗਾ ਜੇ ਇਹਨੂੰ। ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਵੀ ਫਿਰ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਇਹ ਪਚਵੰਜਾ ਦੀ ਨਹੀਂ, ਆਪਾਂ ਥੱਲੇ ਕਰੀਏ। ਮੈਂ ਤੇ ਹਿਸਾਬ ਨਾਲ ਮੈਂ ਤਾਂ ਪੰਜਾਹ ਤੋਂ ਥੱਲੇ ਬੈਠਾ ਹਾਂ, ਤੁਸੀਂ ਬੜੀ ਉੱਤੇ ਕਹਿਤੀ ਜੇ, ਜਾਇਜ਼ ਹੀ ਕਰ ਦਈਏ।
ਦੋ ਹਜ਼ਾਰ ਛੱਡ ਦਾਂਗੇ, ਤਰਵੰਜਾ ਦੀ ਦੇ ਦਾਂਗੇ।
ਪੰਜਾਹ ਚੋਂ ਦੋ ਹਜ਼ਾਰ, ਉਹਨਾਂ ਇੱਕ ਕੁਛ ਨਹੀਂ ਹੁੰਦਾ।
ਹਾਂ, ਨਹੀਂ ਨਹੀਂ, ਪਚਵੰਜਾ ਚੋਂ
ਪੰਜਾਹ ਚੋਂ ਦੋ ਹਜ਼ਾਰ ਕਿ ਹੋਰ ਛੱਡ ਦਈਏ?
ਕਰ ਦਾਂਗੇ, ਪੰਜਾਹ ਚੋਂ ਦੋ ਹਜ਼ਾਰ ਘੱਟ ਕਰ ਦਾਂਗੇ, ਸੰਤਾਲੀ ਦੀ ਦੇ ਦਾਂਗੇ।
ਤਿੰਨ ਕਰਦੇ ਫਿਰ, ਸੰਤਾਲੀ ਦੀ। ਲਓ ਜੀ ਵੀਰ ਜੀ, ਬਾਕੀ ਜਰਸੀ ਹੈ ਬਹੁਤ ਕਮਾਲ ਦੀ ਹੈ। ਲਓ, ਥਣ ਥੁਣ ਥਣ ਥੁਣ ਚੰਗਾ ਲੱਗਾ ਜੇ।
ਇਹ ਠੰਡੀ ਸੀਲ, ਜਿੱਥੇ ਮਰਜ਼ੀ ਬਹੋ, ਜਿੱਦਾਂ ਮਰਜ਼ੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਅੱਗੇ ਆ ਗਈ ਜੇ।
ਇਹ ਸੂਈ ਜੇ।
ਅੱਛਾ, ਸੂਈ ਜੇ।
ਹਾਂਜੀ।
ਕਿੰਨਾ ਦੁੱਧ ਜੇ ਤਿਆਰ ਇਹਦੇ ਥੱਲੇ?
ਇਹ ਥੱਲੇ ਪੰਦਰਾਂ ਸੋਲਾਂ ਲੀਟਰ ਤਿਆਰ ਜੇ।
ਅੱਛਾ, ਪੰਦਰਾਂ ਸੋਲਾਂ ਲੀਟਰ ਤਿਆਰ ਆ, ਪੱਕਾ ਦੁੱਧ ਤਿਆਰ ਆ।
ਹਾਂਜੀ, ਪੱਕਾ ਪੰਦਰਾਂ ਲੀਟਰ ਤਿਆਰ ਜੇ।
ਠੀਕ ਹੈ ਜੀ।
ਹਾਂਜੀ।
ਤੇ ਤੋਰੋ ਵੀਰ ਜੀ ਇਹਨੂੰ ਵੀ। ਬਾਕੀ ਚਲੋ ਕੋਈ ਵੀ ਭਰਾ ਜਿਹਨੇ ਖਰੀਦਣੀ, ਆਪਣੀ ਚੋ ਚਵਾ ਕੇ ਤਸੱਲੀ ਕਰ ਲੇ। ਤੇ ਹੈ ਵੱਡੀ ਜਰਸੀ ਆ, ਚਲੋ ਦੇ ਇਹਨਾਂ ਦੁੱਧ ਇਹਨੂੰ ਕੀ ਆਂਦਾ ਵੈਸੇ, ਕਿਉਂਕਿ ਛੋਟੀਆਂ ਜਰਸੀਆਂ ਨਹੀਂ ਆ, ਵੱਡੀਆਂ ਜਰਸੀਆਂ ਆ। ਤੇ ਥਣ ਲੇਵੇ ਦੀ ਚੰਗੀ ਆ। ਲਓ ਜੀ ਵੀਰ ਜੀ, ਬਹੁਤ ਕੁਆਲਿਟੀ ਵੱਛੀ ਦੇ ਵਿੱਚ।
ਇਹ ਵੀ ਠੰਡੀ ਸੀਲ, ਭਾਵੇਂ ਜਿੱਥੇ ਮਰਜ਼ੀ।
ਠੀਕ ਹੈ ਜੀ। ਲਓ ਜੀ, ਠੰਡੀ ਠੁੰਡੀ ਪੂਰੀ ਆ। ਲੈ ਆਓ ਵੀਰ ਜੀ। ਲਓ ਜੀ, ਜਰਸੀਆਂ ਦੇ ਕਮਾਲ ਦੀਆਂ ਜਰਸੀਆਂ ਅੱਜ ਵੀ। ਕੋਈ ਭਰਾ ਫੋਨ ਜ਼ਰੂਰ ਲਾਵੇ, ਮਾਣ ਤਾਣ ਕਰਕੇ, ਚਲੋ ਮਾਣ ਤਾਣ ਹੋ ਜਾਊਗਾ। ਮਗਰ ਇਹਦੇ ਬੱਚਾ ਕੀ ਜੇ, ਬੱਚਾ ਕਿ ਬੱਚੀ?
ਇਹਦੇ ਮਗਰ ਵੱਛਾ ਜੇ।
ਬੱਚਾ, ਠੀਕ ਹੈ ਜੀ। ਤੇ ਕਿੰਨੇ ਦੀ ਕਰੀਏ ਜਾਇਜ਼ ਜੇ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀ।
ਨਹੀਂ, ਪਚਵੰਜਾ ਹਜ਼ਾਰ ਦੀ ਨਹੀਂ ਕਰੀਏ ਮਾਣ ਤਾਣ। ਉਹ ਉਹ ਵੀ ਏਡੀ ਆ, ਉਹ ਕਿਹੜੀ ਛੋਟੀ ਸੀ। ਮਾਣ ਤਾਣ ਕਰੀਏ।
ਹਜ਼ਾਰ ਛੱਡ ਦਾਂਗੇ।
ਹਜ਼ਾਰ ਨਹੀਂ,
ਤੁਸੀਂ ਦੱਸ ਦਿਓ।
ਮੈਂ ਫਿਰ ਦੱਸਿਆ ਤੇ ਫਿਰ ਹਾਂ ਨਾ ਮੈਂ ਦੇਣਾ ਪੰਜਾਹ ਹਜ਼ਾਰ ਦੀ ਫਿਰ ਕਰ ਦਈਏ। ਕੁਛ ਨਹੀਂ ਹੁੰਦਾ, ਆਫਰ ਹੀ ਆ ਸਮਝ ਲਓ ਇਹ।
ਚਲੋ ਕਰ ਦਾਂਗੇ, ਪੰਜਾਹ ਦੀ ਦੇ ਦਾਂਗੇ, ਪੂਰੇ ਪੰਜਾਹ ਦੀ ਕਰ ਦਾਂਗੇ।
ਠੀਕ ਆ। ਲਓ ਜੀ, ਪੰਜਾਹ ਹਜ਼ਾਰ ਦੀ। ਬਾਕੀ ਚਲੋ ਹਾਂਜੀ, ਗੱਭਣਾਂ ਆਪਣੀਆਂ ਪਾਸ ਕਰਕੇ ਤੇ ਸੂਈਆਂ ਸੂਈ ਚੋ ਚਵਾ ਕੇ।
ਠੰਡੀ ਸੀਲ ਵੱਛੀ, ਜਿੱਦਾਂ ਮਰਜ਼ੀ ਭਾਵੇਂ ਬਹਿ ਕੇ ਕੋਈ ਚੋਵੇ।
ਵੀਡੀਓ ਪੂਰੀ ਵੇਖਣ ਦੇ ਲਈ ਧੰਨਵਾਦ ਜੀ।